ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਦੋਸਤੋ, ਅਸੀਂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਚੰਗੀ ਜਿਹੜੀ ਖੁਸ਼ਖਬਰੀ ਦੇਣ ਜਾ ਰਹੇ ਹਾਂ। ਕਿਹੜੀ ਖੁਸ਼ਖਬਰੀ ਹੈ, ਇਸ ਦੇ ਬਾਰੇ ਗੱਲ ਕਰਾਂਗੇ। ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਕਿ ਜਿਹੜੀ ਇਹ ਖੁਸ਼ਖਬਰੀ ਹੈ ਪੈਨਸ਼ਨ ਨੂੰ ਲੈ ਕੇ ਹੈ, ਬੁਢਾਪਾ ਪੈਨਸ਼ਨ ਨੂੰ ਲੈ ਕੇ ਹੈ। ਤਾਂ ਦੋਸਤੋ, ਇਸ ਵੀਡੀਓ ਵਿੱਚ ਦੱਸਾਂਗੇ ਕਿਹਨਾਂ ਕਿਹਨਾਂ ਲੋਕਾਂ ਦੀ ਜਿਹੜੀ ਹੈ ਪੈਨਸ਼ਨ ਉਹ ਆ ਚੁੱਕੀ ਹੈ, ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪੈ ਚੁੱਕੀ ਹੈ ਅਤੇ ਉਹ ਬੈਂਕ ਖਾਤਿਆਂ ਦੇ ਵਿੱਚ ਆਪਣੀ ਪੈਨਸ਼ਨ ਕਢਵਾ ਸਕਦੇ ਹੋ। ਜੇ ਤੁਹਾਨੂੰ ਕੋਈ ਜ਼ਿਆਦਾ ਲੋੜ ਹੈ ਤਾਂ ਆਪਣੀ ਤੁਸੀਂ ਬੈਂਕ ਦੇ ਵਿੱਚ ਜਾ ਕੇ ਅੱਜ ਹੀ ਉਹ ਪੈਨਸ਼ਨ ਕਢਵਾ ਸਕਦੇ ਹੋ, ਨਹੀਂ ਤਾਂ ਜਦੋਂ ਤੁਹਾਨੂੰ ਲੋੜ ਹੋਗੀ ਉਦੋਂ ਵੀ ਤੁਸੀਂ ਕਢਵਾ ਸਕਦੇ ਹੋ। ਹਾਂ, ਤੁਹਾਨੂੰ ਦੱਸਣ ਜਾ ਰਿਹਾ ਕਿ ਅੱਜ ਜਿਹੜੀ ਪੈਨਸ਼ਨ ਆਈ ਹੈ ਉਹ ਕਿਹੜੀ ਕਿਹੜੀ ਆਈ ਹੈ, ਨਾਲੇ ਤੁਹਾਨੂੰ ਇਹ ਵੀ ਦੱਸਾਂਗੇ ਜਿਹੜੀ 2500 ਪੈਨਸ਼ਨ ਹੈ ਉਹ ਆਈ ਹੈ ਕਿ 1500 ਪੈਨਸ਼ਨ ਆਈ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਹੜੀ ਕਿਹੜੀ ਪੈਨਸ਼ਨ ਆਈ, ਇਸ ਦੇ ਬਾਰੇ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਜਿਹੜੀ ਬੁਢਾਪਾ ਪੈਨਸ਼ਨ ਹੈ, ਠੀਕ ਹੈ ਜੀ, ਬੁਢਾਪਾ ਪੈਨਸ਼ਨ ਹੈ ਜਿਹੜੀ ਇੱਕ ਤਾਂ ਉਹ ਆ ਚੁੱਕੀ ਹੈ ਬਜ਼ੁਰਗ ਲੋਕਾਂ ਦੀ, ਇੱਕ ਵਿਧਵਾ, ਠੀਕ ਹੈ ਜੀ, ਵਿਧਵਾ ਔਰਤਾਂ ਦੀ ਜਿਹੜੀ ਪੈਨਸ਼ਨ ਹੈ ਉਹ ਆ ਚੁੱਕੀ ਹੈ, ਅਤੇ ਜਿਹੜੇ ਇੱਕ ਅਪੰਗ ਹੁੰਦੇ ਨੇ, ਠੀਕ ਹੈ, ਉਹਨਾਂ ਦੀ ਪੈਨਸ਼ਨ ਆ ਚੁੱਕੀ ਹੈ। ਤਾਂ ਹੁਣ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਜਿਹੜੀ ਇਹ ਪੈਨਸ਼ਨ ਹੈ ਤੁਹਾਡੇ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਅਤੇ ਕਿਹਨਾਂ ਕਿਹਨਾਂ ਲੋਕਾਂ ਦੀ ਪੈਨਸ਼ਨ ਆਈ ਹੈ ਅਤੇ 2500 ਆਈ ਹੈ, 1500 ਆਈ ਹੈ, ਇਹ ਤੁਸੀਂ ਧਿਆਨ ਨਾਲ ਜ਼ਰੂਰ ਸੁਣਨਾ ਹੈ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜਿਹੜਾ ਫਾਜ਼ਿਲਕਾ ਜ਼ਿਲ੍ਹਾ ਹੈ, ਠੀਕ ਹੈ ਜੀ, ਫਾਜ਼ਿਲਕਾ ਜ਼ਿਲ੍ਹਾ ਹੈ, ਉਸ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ ਉਹਨਾਂ ਲੋਕਾਂ ਦੀ, ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਚਾਹੇ ਵਿਧਵਾ ਪੈਨਸ਼ਨ ਹੋਵੇ, ਚਾਹੇ ਫਿਰ ਬੇਸਹਾਰਾ ਬੱਚੇ ਹੋਣ, ਚਾਹੇ ਫਿਰ ਜਿਹੜੇ ਅਪੰਗ ਨੇ, ਠੀਕ ਹੈ, ਡਿਸੇਬਿਲਟੀ ਪੈਨਸ਼ਨ ਹੈ ਉਹ ਹੋਵੇ, ਠੀਕ ਹੈ, ਇਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਅਗਲਾ ਜ਼ਿਲ੍ਹਾ ਹੈ ਜੀ ਬਠਿੰਡਾ, ਠੀਕ ਹੈ ਜੀ, ਬਠਿੰਡਾ ਜ਼ਿਲ੍ਹੇ ਦੀ ਜਿਹੜੀ ਪੈਨਸ਼ਨ ਹੈ ਇਹਨਾਂ ਤਿੰਨਾਂ ਦੀ ਹੀ ਪੈਨਸ਼ਨ ਆ ਚੁੱਕੀ ਹੈ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮਾਨਸਾ ਜ਼ਿਲ੍ਹੇ ਦੀ, ਤਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਹੈ ਜਿਹੜੀ ਬੁਢਾਪਾ ਪੈਨਸ਼ਨ ਉਹ ਆ ਚੁੱਕੀ ਹੈ। ਨਾਲ ਲੱਗਦਾ ਜਿਹੜਾ ਇੱਕ ਹੋਰ ਜ਼ਿਲ੍ਹਾ ਹੈ ਜੀ ਮੁਕਤਸਰ ਸਾਹਿਬ, ਠੀਕ ਹੈ ਜੀ, ਮੁਕਤਸਰ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਉਹ ਵੀ ਚਾਹੇ ਬੁਢਾਪਾ ਪੈਨਸ਼ਨ ਹੋਵੇ, ਚਾਹੇ ਵਿਧਵਾ ਪੈਨਸ਼ਨ ਹੋਵੇ, ਚਾਹੇ ਫਿਰ ਜਿਹੜੇ ਅਪੰਗ ਲੋਕ ਨੇ ਅਪਾਹਜ ਪੈਨਸ਼ਨ ਹੋਵੇ, ਠੀਕ ਹੈ, ਇਸ ਤਰੀਕੇ ਦੇ ਨਾਲ ਹਰੇਕ ਤਰ੍ਹਾਂ ਦੀ ਪੈਨਸ਼ਨ ਉੱਥੇ ਵੀ ਆ ਚੁੱਕੀ ਹੈ। ਫਿਰ ਅਗਲਾ ਜ਼ਿਲ੍ਹਾ ਹੈ ਜੀ ਫਰੀਦਕੋਟ, ਠੀਕ ਹੈ ਜੀ, ਫਰੀਦਕੋਟ ਜਿਹੜਾ ਜ਼ਿਲ੍ਹਾ ਹੈ ਉਸ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਆਪਾਂ ਗੱਲ ਕਰੀਏ ਤਾਂ ਉਰੇ ਵੀ ਜਿਹੜੀ ਲਗਭਗ ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ। ਕੁਝ ਕੁ ਪਿੰਡ ਹੋਣਗੇ ਜਿਨ੍ਹਾਂ ਦੇ ਵਿੱਚ ਪੈਨਸ਼ਨ ਨਹੀਂ ਆਈ, ਪਰ ਨਹੀਂ ਤਾਂ ਸਾਰਿਆਂ ਹੀ ਜਿਹੜੀ ਹੈ ਇਹ ਰਿਪੋਰਟ ਦੇ ਵਿੱਚ ਇਹਨਾਂ ਦੀ ਪੈਨਸ਼ਨ ਸ਼ੋਅ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਤਰਨਤਾਰਨ ਜ਼ਿਲ੍ਹੇ ਦੀ, ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਤੁਸੀਂ ਜੇ ਇੱਥੇ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਇਹ ਪੈਨਸ਼ਨ ਤੁਸੀਂ ਉੱਥੇ ਜਾ ਕੇ ਕਢਵਾ ਸਕਦੇ ਹੋ, ਆਪਣੇ ਆਪਣੇ ਬੈਂਕਾਂ ਦੇ ਵਿੱਚ ਜਾ ਕੇ, ਆਪਣੇ ਆਪਣੇ ਪਿੰਡ ਦੇ ਬੈਂਕ ਜਾਂ ਫਿਰ ਜਿਹੜੇ ਤੁਹਾਡੇ ਨਾਲ ਵੱਡਾ ਸ਼ਹਿਰ ਲੱਗਦਾ ਉੱਥੇ ਜਾ ਕੇ ਤੁਸੀਂ ਪੈਨਸ਼ਨ ਕਢਵਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੀ। ਅੰਮ੍ਰਿਤਸਰ ਜ਼ਿਲ੍ਹੇ ਦੀ ਵੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਹੈ ਜਿਹੜੀ ਉਹ ਵੈਰੀਫਾਈ ਹੋ ਚੁੱਕੀ ਹੈ, ਉਹਨਾਂ ਦੀ ਪੈਨਸ਼ਨ ਆ ਚੁੱਕੀ ਹੈ ਲੋਕਾਂ ਦੀ, ਠੀਕ ਹੈ। ਨਾਲ ਲੱਗਦਾ ਜ਼ਿਲ੍ਹਾ ਹੈ ਜੀ ਗੁਰਦਾਸਪੁਰ। ਗੁਰਦਾਸਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਉਰੇ ਤੁਹਾਨੂੰ ਦੱਸਣਾ ਚਾਹਾਂਗੇ ਜੇ ਜਿੰਨੇ ਵੀ ਅਸੀਂ ਪੂਰੇ ਜ਼ਿਲ੍ਹੇ ਦੱਸ ਰਹੇ ਹਾਂ, ਠੀਕ ਹੈ, ਇਹ ਜ਼ਿਲ੍ਹੇ ਵਾਈਜ਼ ਪੈਨਸ਼ਨ ਆਉਂਦੀ ਹੈ। ਤਾਂ ਕਈ ਵਾਰ ਇਹ ਹੁੰਦਾ ਕਿ ਕਿਸੇ ਜ਼ਿਲ੍ਹੇ ਦੇ ਕਿਸੇ ਬਲੋਕ ਦੇ ਵਿੱਚ ਪੈਨਸ਼ਨ ਨਹੀਂ ਦਿੱਤੀ ਜਾਂਦੀ, ਤਾਂ ਉਸ ਬਲੋਕ ਦੇ ਨਾਲ ਜਿੰਨੇ ਵੀ ਪਿੰਡ ਲੱਗਦੇ ਨੇ ਤੇ ਉਹਨਾਂ ਦੀ ਪੈਨਸ਼ਨ ਨਹੀਂ ਆਈ ਹੋਊਗੀ, ਠੀਕ ਹੈ। ਜ਼ਿਲ੍ਹੇ ਵਾਈਜ਼ ਪੈਨਸ਼ਨ ਆ ਚੁੱਕੀ ਹੈ, ਪਰ ਕਈ ਵਾਰ ਕੀ ਹੁੰਦਾ, ਕੋਈ ਦਿੱਕਤ ਕਰਕੇ ਕਿਸੇ ਬਲੋਕ ਦੀ ਪੈਨਸ਼ਨ ਉਹ ਰੁਕ ਜਾਂਦੀ ਹੈ, ਠੀਕ ਹੈ, ਇਸ ਕਰਕੇ ਉਹ ਪੈਨਸ਼ਨ ਨਹੀਂ ਆਈ ਹੈ। ਤਾਂ ਅਗਲੇ ਜ਼ਿਲ੍ਹੇ ਦੀ ਗੱਲ ਕਰੀਏ ਜੀ ਪਠਾਨਕੋਟ, ਪਠਾਨਕੋਟ ਜ਼ਿਲ੍ਹੇ ਦੀ ਵੀ ਪੈਨਸ਼ਨ ਆ ਚੁੱਕੀ ਹੈ। ਗੱਲ ਕਰੀਏ ਹੁਸ਼ਿਆਰਪੁਰ, ਹੁਸ਼ਿਆਰਪੁਰ ਜ਼ਿਲ੍ਹੇ ਦੀ ਵੀ ਪੈਨਸ਼ਨ ਹੈ ਜਿਹੜੀ ਓਕੇ ਹੋ ਚੁੱਕੀ ਹੈ, ਠੀਕ ਹੈ। ਉਸ ਤੋਂ ਬਾਅਦ ਜ਼ਿਲ੍ਹਾ ਹੈ ਜੀ ਕਪੂਰਥਲਾ, ਠੀਕ ਹੈ ਜੀ, ਕਪੂਰਥਲਾ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ ਬਜ਼ੁਰਗਾਂ ਦੀ, ਚਾਹੇ ਉਹ ਵਿਧਵਾ ਪੈਨਸ਼ਨ ਹੋਵੇ, ਚਾਹੇ ਬਜ਼ੁਰਗ ਪੈਨਸ਼ਨ ਹੋਵੇ, ਠੀਕ ਹੈ ਜੀ, ਚਾਹੇ ਡਿਸੇਬਿਲਟੀ ਪੈਨਸ਼ਨ ਹੋਵੇ, ਯਾਨੀ ਕਿ ਅਪਾਹਿਜ ਪੈਨਸ਼ਨ ਹੋਵੇ, ਜਾਂ ਫਿਰ ਬੇਸਹਾਰਾ ਬੱਚੇ ਹੋਣ, ਠੀਕ ਹੈ, ਉਹਨਾਂ ਦੀ ਪੈਨਸ਼ਨ ਹੋਵੇ, ਇਹ ਹਰੇਕ ਤਰ੍ਹਾਂ ਦੀ ਪੈਨਸ਼ਨ ਹੈ ਜਿਹੜੀ ਓਕੇ ਹੋ ਚੁੱਕੀ ਹੈ। ਅੱਗੇ ਗੱਲ ਕਰਦੇ ਹਾਂ ਆਪਾਂ, ਜਿਹੜਾ ਸ਼ਹਿਰ ਹੈ ਉਹ ਹੈ ਜੀ ਲੁਧਿਆਣਾ, ਠੀਕ ਹੈ ਜੀ। ਲੁਧਿਆਣਾ ਸ਼ਹਿਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਲੁਧਿਆਣਾ ਡਿਸਟ੍ਰਿਕਟ ਦੀ ਪੈਨਸ਼ਨ ਹੈ ਜਿਹੜੀ ਹਰੇਕ ਤਰ੍ਹਾਂ ਦੀ ਆ ਚੁੱਕੀ ਹੈ। ਕੁਝ ਕੁ ਪਿੰਡ ਹੋ ਸਕਦੇ ਨੇ ਕਿ ਉਹਨਾਂ 'ਚ ਨਹੀਂ ਆਏ ਹੋਵੇ, ਆਉਣ ਵਾਲੇ 1 ਜਾਂ 2 ਦਿਨਾਂ ਦੇ ਵਿੱਚ ਵਿੱਚ ਇਹ ਪੈਨਸ਼ਨ ਆ ਜਾਏਗੀ ਤੁਹਾਡੀ, ਠੀਕ ਹੈ। ਜੇ ਨਹੀਂ ਆਈ ਤਾਂ ਪਹਿਲੀ ਗੱਲ ਤੇ ਤੁਹਾਡੀ ਪੈਨਸ਼ਨ ਆ ਗਈ ਹੋਊਗੀ। ਗੱਲ ਕਰੀਏ ਉਸ ਤੋਂ ਅਗਲੇ ਜ਼ਿਲ੍ਹੇ ਦੀ ਤੇ SAS ਨਗਰ ਦੀ ਪੈਨਸ਼ਨ ਆ ਚੁੱਕੀ ਹੈ, ਠੀਕ ਹੈ। ਤੁਸੀਂ ਜਾ ਕੇ ਆਪਣੀ ਪੈਨਸ਼ਨ ਚੈੱਕ ਕਰਵਾ ਸਕਦੇ ਹੋ, ਚਾਹੇ ਜੇ ਤੁਹਾਡਾ ਜਿਵੇਂ SBI ਹੈ, ਠੀਕ ਹੈ, SBI ਦੇ ਵਿੱਚ ਤੁਸੀਂ ਆਪਣਾ ਫੋਨ ਨੰਬਰ ਹੈ ਜਿਹੜਾ, ਮੋਬਾਇਲ ਨੰਬਰ ਹੈ ਜਿਹੜਾ, ਉਹ ਲਿੰਕ ਕਰਵਾਇਆ, ਤੁਹਾਡੇ ਕੋਲ ਮੈਸੇਜ ਵੀ ਆ ਗਿਆ ਹੋਣਾ। ਤਾਂ ਉਸ ਤੋਂ ਬਾਅਦ ਗੱਲ ਕਰੀਏ ਦੋਸਤੋ ਜਲੰਧਰ ਸ਼ਹਿਰ ਦੀ, ਤਾਂ ਜਲੰਧਰ ਦੇ ਜਿੰਨੇ ਵੀ ਨਾਲ ਲੱਗਦੇ ਸ਼ਹਿਰ ਨੇ, ਠੀਕ ਹੈ, ਜਲੰਧਰ ਜ਼ਿਲ੍ਹੇ ਦੇ ਵਿੱਚ ਛੋਟੇ ਮੋਟੇ ਪਿੰਡ ਨੇ, ਠੀਕ ਹੈ, ਕਸਬੇ ਨੇ, ਉਹਨਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ। ਉਰੇ ਗੱਲ ਕਰੀਏ ਆਪਾਂ ਪਟਿਆਲੇ ਜ਼ਿਲ੍ਹੇ ਦੀ, ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਤਕਰੀਬਨ ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ। ਕੁਝ ਕੁ ਨੇ ਜਿਹੜੇ ਹਰਿਆਣਾ ਦੇ ਨਾਲ ਲੱਗਦੇ ਲੱਗਦੇ ਪਿੰਡ ਨੇ, ਠੀਕ ਹੈ, ਉਹਨਾਂ ਦੇ ਵਿੱਚ ਸ਼ਾਇਦ ਪੈਨਸ਼ਨ ਨਾ ਆਈ ਹੋਵੇ, ਕਿਉਂਕਿ ਉੱਥੇ ਤੁਹਾਨੂੰ ਪਤਾ ਹੈ ਕਿ ਕਿਸਾਨ ਅੰਦੋਲਨ ਕਰਕੇ ਥੋੜ੍ਹੀ ਦਿੱਕਤ ਚੱਲ ਰਹੀ ਹੈ। ਅਤੇ ਬਾਕੀ ਕੋਈ ਵੱਡੀ ਦਿੱਕਤ ਵੀ ਨਹੀਂ ਹੈ, ਪੈਨਸ਼ਨ ਉਹਨਾਂ ਦੇ ਕੁਛ ਇਲਾਕਿਆਂ ਦੇ ਭੇਜ ਵੀ ਦਿੱਤੀ ਹੈ। ਉਹ ਜੇ ਅੱਜ ਕੱਲ੍ਹ 'ਚ ਨਹੀਂ ਆਏ ਤਾਂ 2-4 ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਉਹ ਵੀ ਵੈਰੀਫਾਈ ਹੋ ਕੇ ਜਲਦੀ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਵੇਗੀ। ਹੁਣ ਗੱਲ ਕਰਦੇ ਹਾਂ ਦੋਸਤੋ ਆਪਾਂ ਜਿਹੜੀ ਕਿ ਇਹ 2500 ਪੈਨਸ਼ਨ ਆਈ ਹੈ ਕਿ 1500 ਆਈ ਹੈ। ਤੁਹਾਨੂੰ ਉਰੇ ਅਸੀਂ ਕਲੀਅਰ ਕਰ ਦੇਣਾ ਚਾਹਾਂਗੇ, ਜਿਨ੍ਹਾਂ ਲੋਕਾਂ ਦੀ ਵੀ ਪੈਨਸ਼ਨ ਆਈ ਹੈ ਉਹ ਹਾਲੇ 1500 ਰੁਪਏ ਹੀ ਆਈ ਹੈ। ਗੱਲ ਰਹਿ ਗਈ 2500 ਦੀ, ਤਾਂ ਇਹ 2500 ਪੈਨਸ਼ਨ ਹੈ ਜਿਹੜੀ ਉਹ ਜਨਵਰੀ ਦੇ, ਠੀਕ ਹੈ ਜੀ, ਜਨਵਰੀ ਵੀ ਪਹਿਲਾ ਮਹੀਨਾ 2025 ਦੇ ਵਿੱਚ ਜਿਹੜੀ ਹੈ 2500 ਪੈਨਸ਼ਨ ਹੈ ਤੁਹਾਡੇ ਖਾਤਿਆਂ ਦੇ ਵਿੱਚ ਆਉਣੀ ਸ਼ੁਰੂ ਹੋ ਜਾਏਗੀ। ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਬਾਲ ਸਮਾਜਿਕ ਕਲਿਆਣ ਵਿਭਾਗ ਹੈ ਪੰਜਾਬ ਦਾ, ਤਾਂ ਉੱਥੇ ਡਾਕਟਰ ਬਲਜੀਤ ਕੌਰ ਜੀ ਨੇ ਦੱਸਿਆ ਕਿ ਜਿਹੜੇ ਕਿ ਮੰਤਰੀ ਨੇ ਇਸ ਵਿਭਾਗ ਦੇ, ਉਹਨਾਂ ਨੇ ਸਿੱਧੇ ਤੌਰ 'ਤੇ ਕਿਹਾ ਸੀ ਕਿ ਜਿਨ੍ਹਾਂ ਦੀ ਪੈਨਸ਼ਨ ਹੈ ਜਿਹੜੀ ਗਲਤ ਤਰੀਕੇ ਦੇ ਨਾਲ ਲੱਗੀ ਹੋਈ ਹੈ, ਪਹਿਲਾਂ ਉਹਨਾਂ ਦੀ ਪੈਨਸ਼ਨ ਕੱਟੀ ਜਾਏਗੀ ਅਤੇ ਜਿਹੜੇ ਵੀ ਲੋਕ ਬਚਣਗੇ ਉਹਨਾਂ ਦੀ ਰੈਗੂਲਰ ਪੈਨਸ਼ਨ ਸ਼ੁਰੂ ਕੀਤੀ ਜਾਊਗੀ ਸਹੀ ਤਰੀਕੇ ਨਾਲ ਜਿਹਨਾਂ ਜਿਹਨਾਂ ਲੋਕਾਂ ਦੀ ਪੈਨਸ਼ਨ ਲੱਗੀ ਹੋਈ ਹੈ, ਇਸ ਤਰੀਕੇ ਦੇ ਨਾਲ ਉਹ ਸਾਰਾ ਕੁਛ ਪਤਾ ਕਰਨਗੇ ਕਿ ਕਿਹਨਾਂ ਕਿਹਨਾਂ ਲੋਕਾਂ ਦੀ ਜਿਹੜੀ ਇਹ ਪੈਨਸ਼ਨ ਹੈ ਜਿਹੜੀ ਉਹ ਗਲਤ ਲੱਗੀ ਹੋਈ ਹੈ। ਜੇ ਤੁਹਾਡੀ ਵੀ ਗਲਤ ਲੱਗੀ ਹੋਈ ਹੈ ਪੈਨਸ਼ਨ ਹੈ ਤੇ ਉਸ ਨੂੰ ਵੀ ਕੱਟ ਕੇ, ਠੀਕ ਹੈ ਜੀ, ਬੰਦ ਕਰ ਦਿੱਤਾ ਜਾਵੇਗਾ। ਜੇ ਤੁਸੀਂ ਪੈਨਸ਼ਨ ਕਾਫੀ ਟਾਈਮ ਤੋਂ ਲੈ ਰਹੇ ਹੋ ਤਾਂ ਜਿੰਨਾ ਵੀ ਬਕਾਇਆ ਬਣਦਾ ਹੈ, ਠੀਕ ਹੈ, ਉਹ ਤੁਹਾਨੂੰ ਸਰਕਾਰ ਕੋਲ ਜਮ੍ਹਾਂ ਕਰਾਉਣਾ ਪਏਗਾ, ਯਾਨੀ ਕਿ ਰਿਕਵਰੀ ਸਰਕਾਰ ਕਰੇਗੀ, ਤੁਹਾਨੂੰ ਪੈਸੇ ਜਮ੍ਹਾਂ ਕਰਾਉਣੇ ਪੈਣਗੇ। ਜੇ ਗਲਤ ਤਰੀਕੇ ਦੇ ਨਾਲ ਪੈਨਸ਼ਨ ਲਵਾਈ ਹੈ, ਜੇ ਤੁਸੀਂ ਫਸ ਜਾਂਦੇ ਹੋ ਤਾਂ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ, ਕਿਉਂਕਿ ਸਰਕਾਰ ਦੇ ਨਾਲ ਆਪਾਂ ਧੋਖਾ ਕਰ ਰਹੇ ਹਾਂ ਅਤੇ ਇਸ ਤਰੀਕੇ ਨਾਲ ਲਾਭਪਾਤਰੀਆਂ ਜਿਹੜੇ ਯੋਗ ਲਾਭਪਾਤਰੀ ਨੇ ਉਹ ਰਹਿ ਜਾਂਦੇ ਨੇ। ਇਹਨਾਂ ਦੇ ਮੰਤਰੀ ਨੇ ਇਹੀ ਗੱਲ ਆਖੀ ਸੀ ਕਿ ਜਲਦ ਹੀ ਜਿਹੜਾ ਖਰੜਾ ਤਿਆਰ ਕਰਕੇ ਅਸੀਂ ਸੀਐਮ ਭਗਵੰਤ ਮਾਨ ਕੋਲੇ ਭੇਜ ਦਿੱਤਾ ਹੈ ਵੀ ਕਿਹਨਾਂ ਕਿਹਨਾਂ ਲੋਕਾਂ ਦੀ, ਕਿੰਨੇ ਲੋਕ ਨੇ, ਕਿੰਨੇ ਨਹੀਂ ਨੇ। ਇਹਨਾਂ ਤਰੀਕੇ ਦੇ ਨਾਲ ਸਾਰਾ ਕੁਛ ਦੱਸਿਆ ਹੋਇਆ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ 2500 ਪੈਨਸ਼ਨ ਕਰ ਦੇਵਾਂਗੇ। ਤਾਂ ਉਹਨਾਂ ਨੇ ਇਹ ਵੀ ਗੱਲ ਆਖੀ ਸੀ ਕਿ ਜਿਹੜੀ 2500 ਪੈਨਸ਼ਨ ਹੈ ਇਸ ਦੇ ਲਈ ਨਵਾਂ ਫਾਰਮ ਭਰਨਾ ਪਏਗਾ ਕਿ ਨਹੀਂ ਭਰਨਾ ਪਵੇਗਾ, ਕਿ ਬੈਂਕ ਅਕਾਊਂਟ ਕਿਹੜਾ ਦੇਣਾ ਪਏਗਾ। ਤਾਂ ਉਰੇ ਮੋਟੀ ਮੋਟੀ ਗੱਲ ਨਿਕਲ ਕੇ ਇਹ ਆ ਰਹੀ ਹੈ ਕਿ ਉਹਨਾਂ ਨੇ ਕਿਹਾ ਸੀ ਜਿਹਨਾਂ ਲੋਕਾਂ ਦੀ ਵੀ 2500 ਪੈਨਸ਼ਨ ਲੱਗੀ ਹੋਈ ਹੈ, ਠੀਕ ਹੈ, ਨਾ ਉਹਨਾਂ ਨੂੰ ਫਾਰਮ ਭਰਨ ਦੀ ਲੋੜ ਹੈ, ਠੀਕ ਹੈ, ਅਤੇ ਨਾ ਉਹਨਾਂ ਨੂੰ ਕੋਈ ਖਾਤਾ ਨੰਬਰ ਅਪਡੇਟ ਕਰਨ ਦੀ ਲੋੜ ਹੈ। ਜੇ ਉਹਨਾਂ ਦੀ 1500 ਰੁਪਏ ਪੈਨਸ਼ਨ ਹੈ ਜਿਹੜੀ ਉਹ ਸਹੀ ਚੱਲ ਰਹੀ ਹੈ, ਠੀਕ ਹੈ, ਜੇ ਉਹਨਾਂ ਦੀ 1500 ਰੁਪਏ ਪੈਨਸ਼ਨ ਜੇ ਸਹੀ ਚੱਲ ਰਹੀ ਹੈ ਤਾਂ ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਜਦੋਂ ਵੀ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੇ ਵਿੱਚ, 2500 ਪੈਨਸ਼ਨ ਕਰੇਗੀ ਤਾਂ ਉਹਨਾਂ ਦੇ ਖਾਤੇ ਦੇ ਵਿੱਚ 1500 ਦੀ ਥਾਂ 2500 ਰੁਪਏ ਪੈਣ ਸ਼ੁਰੂ ਹੋ ਜਾਣਗੇ। ਇਸ ਤਰੀਕੇ ਦੇ ਨਾਲ ਇਹ ਪੈਨਸ਼ਨ ਦੇ ਵਿੱਚ ਬਦਲਾਵ ਹੋ ਜਾਏਗਾ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਜੇ ਤੁਸੀਂ ਹਾਲੇ ਹੀ ਪੈਨਸ਼ਨ ਕਢਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਭੀੜ ਮਿਲੇਗੀ ਬੈਂਕਾਂ ਦੇ ਵਿੱਚ, ਕਿਉਂਕਿ ਬਜ਼ੁਰਗਾਂ ਦੀ ਕਾਫੀ ਵੱਡੀਆਂ ਵੱਡੀਆਂ ਲਾਈਨਾਂ ਹੋ ਜਾਂਦੀਆਂ ਨੇ। ਤੁਸੀਂ ਆਰਾਮ ਨਾਲ ਵੀ ਆਪਣੀ ਪੈਨਸ਼ਨ ਕਢਵਾ ਸਕਦੇ ਹੋ। ਇਹ ਨਾ ਸੋਚੋ ਤੁਸੀਂ ਕਿ ਤੁਹਾਡੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਜੇ ਤੁਸੀਂ ਨਹੀਂ ਕਢਵਾਓਗੇ ਤਾਂ ਤੁਹਾਡੀ ਪੈਨਸ਼ਨ ਵਾਪਸ ਚਲੀ ਜਾਏਗੀ। ਐਵੇਂ ਕਦੇ ਨਹੀਂ ਹੁੰਦਾ। ਬਸ ਤੁਹਾਨੂੰ ਬੈਂਕ ਦੇ ਵਿੱਚ ਕਦੇ ਨਾ ਕਦੇ ਇੱਕ ਅੱਧੀ ਵਾਰ ਜਾ ਕੇ ਐਂਟਰੀ ਜ਼ਰੂਰ ਕਰਾਉਣੀ ਹੁੰਦੀ ਹੈ ਤਾਂ ਜੋ ਤੁਹਾਡਾ ਖਾਤਾ ਚੱਲਦਾ ਰਹੇ। ਤਾਂ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।